ਇਹ ਗੁਰੂ ਮਹਾਰਾਜ ਜੀ ਦੇ ਸਿਰ ਤੇ ਹੱਥ ਧਰ ਦੇਣ, ਫਿਰ ਤੁਹਾਨੂੰ ਲੱਗਦਾ ਵੀ ਕੋਈ ਚੀਜ਼ ਰੁਕ ਸਕਦੀ ਹੈ? ਆਹ ਦੇਖੋ ਗੁਰੂ ਦੀਆਂ ਫੌਜਾਂ। ਪਹਿਲਾਂ ਭਾਨਾ ਸਿੱਧੂ ਸੀਗਾ, ਹੁਣ ਭਾਨਾ ਸਿੱਧੂ punjab ਹੋ ਗਿਆ। ਉਹ ਜਿਹੜਾ ਬੰਦਾ ਯਾਰ ਗਰੀਬਾਂ ਨਾਲ ਖੜਦਾ, ਕੋਈ ਜਾਤ ਪਾਤ ਨਹੀਂ ਦੇਖਦਾ, ਹਨੇਰਾ ਸਵੇਰਾ ਨਹੀਂ ਦੇਖਦਾ, ਖਾਣ ਪੀਣ ਨਹੀਂ ਦੇਖਦਾ, ਤੁਹਾਡੇ ਹਰ ਵਕਤ ਤੁਹਾਡੇ ਨਾਲ ਖੜਾ ਰਹਿੰਦਾ ਹੈ। ਯਾਰ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਲੋਕ ਉਹਦੇ ਤੇ ਝੂਠਾ ਪਰਚਾ ਪਾਉਂਦੇ ਨੇ। ਪਤਾ ਨਹੀਂ ਮੰਨ ਬੈਠੇ ਕਿਹੜਾ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਇਹ ਚੀਜ਼ ਤੇ ਵੀ ਹਾਂ ਤੁਸੀਂ ਕਿਵੇਂ ਦੇਖਦੇ ਹੋ ਚੈਨੀ ਚੋਰੀ ਹੈ। 10,000 ਦਾ ਯਾਰ ਸ਼ੂ ਵੀ ਨਹੀਂ ਆਉਂਦਾ, ਐਨਕ ਵੀ ਨਹੀਂ ਆਉਂਦੀ, 10,000 ਦਾ ਆ ਵੀ ਬਹੁਤ ਕੁਝ ਜਾਂਦਾ। ਭਾਨੇ ਸਿੱਧੂ ਜੇ ਫੇਸਬੁੱਕ ਤੇ ਫੋਟੋ ਪਾਉਂਦਾ ਨਾ, 60-70 ਹਜ਼ਾਰ ਰੁਪਏ ਦਾ ਉਹਦਾ ਆ ਜਾਂਦਾ ਉਹਨੂੰ। ਫੋਟੋ ਨਾ ਪਾ ਲੇ ਫੇਸਬੁੱਕ ਤੇ, ਉਹਨੇ 10,000 ਰੁਪਇਆ ਖੋਹਣਾ। ਚੈਨੀ ਕਿੰਨੇ ਦੀ ਹੈ? ਲੱਖ ਦੀ ਹੋਊ, 2 ਲੱਖ ਦੀ ਹੋਊਗੀ। ਇਹ ਸਿੱਧੂ ਮੂਸੇ ਵਾਲਾ ਦੇਖਿਆ ਸੀਗਾ?
ਬਿਲਕੁਲ, ਜੀ।
ਉਹ ਹੀਰਾ ਹੈ ਕੁਛ ਕੁ ਇਨਸਾਨ ਇਦਾਂ ਦੇ ਨੇ, ਸਿੱਧੂ ਮੂਸੇ ਵਾਲਾ ਸਾਰੀ ਜ਼ਿੰਦਗੀ ਵਾਸਤੇ ਜਿਉਂਦਾ, ਆਹ ਬੰਦਾ ਮੇਰੇ ਲਈ ਹਮੇਸ਼ਾ ਜਿਉਂਦਾ ਹਨਾ। ਸਤਨਾਮ ਖੱਟੜਾ ਮੇਰਾ ਵੀਰ ਆ।
ਜਿਹੜਾ ਜੀ।
ਦੋਵੇਂ ਹੱਥ ਜੋੜ ਕੇ punjab ਅੱਗੇ ਬੇਨਤੀ ਕਰੂੰਗਾ, ਵੀਰਿਓ ਜਿਉਂਦੇ ਜੀ ਪਹਿਚਾਣ ਲਿਆ ਕਰੋ, ਮਰਿਆਂ ਤੋਂ ਬਾਅਦ ਨਾ ਫੋਟੋਆਂ ਪਾਇਆ ਕਰੋ ਵੀ ਬੰਦਾ ਬਹੁਤ ਘੈਂਟ ਸੀਗਾ। ਵੀਰ ਬਣ ਕੇ ਭਾਨੇ ਨੂੰ ਸਾਂਭੋ, ਜਿਹੜੇ ਹੱਕ ਸੱਚ ਦੀਆਂ ਲੜਾਈਆਂ ਲੜਨੇ ਵਾਲੇ ਬਾਹਲੇ ਲੋਕ ਨਹੀਂ ਹੈਗੇ, ਕੁਛ ਕੁ ਨੇ, ਉਂਗਲਾਂ ਤੇ ਗਿਣੇ ਜਾਂਦੇ ਨੇ। ਹਾਂ ਬੋਲ ਤੱਤਾ ਜਾਂਦਾ, ਉਹ ਮੈਂ ਵੀ ਉਹਨੂੰ ਕਹਿਣਾ ਹੁੰਦਾ ਵੀ ਤੱਤਾ ਨਾ ਬੋਲਿਆ ਕਰ, ਮੈਨੂੰ ਪਤਾ ਹੀ ਨਹੀਂ ਲੱਗਦਾ ਹੁਣ ਵੀ ਮੈਂ ਜਦੋਂ ਬੋਲ ਜਾਣਾ।
ਤੇ ਸਾਡੇ ਨਾਲ ਮੌਜੂਦ ਨੇ ਬਾਈ ਜੱਗੀ ਖਰੋੜ ਜੀ। ਬਾਈ ਜੀ, ਤੁਸੀਂ ਇੱਥੇ ਇਕੱਠ ਤੇ ਪਹੁੰਚੇ ਹੋ ਭਾਨਾ ਸਿੱਧੂ ਦੇ ਇਕੱਠ ਦੇ ਵਿੱਚ ਉਹਦੀ ਰਿਹਾਈ ਦੇ ਲਈ, ਕਿਵੇਂ ਦੇਖਦੇ ਹੋ ਜੀ?
ਹੋ ਕੇ ਰਹੂਗੀ ਰਿਹਾਈ, ਇਹ ਤਾਂ ਰੁਕ ਨਹੀਂ ਸਕਦੀ।
ਅੱਛਾ ਜੀ।
ਇਹ ਗੁਰੂ ਮਹਾਰਾਜ ਜੀ ਦੇ ਸਿਰ ਤੇ ਹੱਥ ਧਰ ਦੇਣ, ਫਿਰ ਤੁਹਾਨੂੰ ਲੱਗਦਾ ਵੀ ਕੋਈ ਚੀਜ਼ ਰੁਕ ਸਕਦੀ ਹੈ? ਆਹ ਦੇਖੋ ਗੁਰੂ ਦੀਆਂ ਫੌਜਾਂ।
ਹਾਂਜੀ।
ਫਿਰ ਇਹ ਆਸ਼ੀਰਵਾਦ ਆ ਗੁਰੂ ਮਹਾਰਾਜ ਦਾ, ਇਹ ਇਸ ਤੋਂ ਉੱਪਰ ਦੀ ਗੱਲ ਕੋਈ ਹੈ ਨਹੀਂ। ਮੇਰੀ ਤਾਂ ਐਡੀ ਔਕਾਤ ਨਹੀਂ ਵੀ ਮੈਂ ਇਸ ਤੋਂ ਕੋਈ ਗੱਲ ਕਰ ਸਕਦਾ, ਪਰ ਇਹ ਤਾਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਆ। ਉਹਦਾ ਝੋਟਾ ਆਇਆ ਲਓ, ਉਹ ਤਾਂ ਨਾਲੇ ਭਾਨਾ ਸਿੱਧੂ ਆ। ਪਹਿਲਾਂ ਭਾਨਾ ਸਿੱਧੂ ਸੀਗਾ, ਹੁਣ ਭਾਨਾ ਸਿੱਧੂ punjab ਹੋ ਗਿਆ। ਉਹ punjab ਤੇ ਹੱਕ ਤੇ ਸੱਚ ਦੀ ਲੜਾਈ ਲੜਨੇ ਵਾਲਾ ਬੰਦਾ ਹਮੇਸ਼ਾ ਹੀ punjab ਹੁੰਦਾ ਹੈ।
ਹੂੰ ਠੀਕ ਹੈ ਜੀ।
ਸੋ ਉਹ ਬੰਦਾ punjab ਹੈ। ਤੇ ਜਿਹੜਾ ਬੰਦਾ ਯਾਰ ਗਰੀਬਾਂ ਨਾਲ ਖੜਦਾ, ਕੋਈ ਜਾਤ ਪਾਤ ਨਹੀਂ ਦੇਖਦਾ, ਹਨੇਰਾ ਸਵੇਰਾ ਨਹੀਂ ਦੇਖਦਾ, ਖਾਣ ਪੀਣ ਨਹੀਂ ਦੇਖਦਾ, ਤੁਹਾਡੇ ਹਰ ਵਕਤ ਤੁਹਾਡੇ ਨਾਲ ਖੜਾ ਰਹਿੰਦਾ ਹੈ।
ਯਾਰ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਲੋਕ ਉਹਦੇ ਤੇ ਝੂਠਾ ਪਰਚਾ ਪਾਉਂਦੇ ਨੇ।
ਹਾਂਜੀ, ਮੈਂ ਤੁਹਾਡੀ ਗੱਲ ਟੋਕਦਾ, ਜਿਵੇਂ ਉਹਨਾਂ ਦੇ ਉੱਤੇ ਚੈਨੀ ਚੋਰੀ ਦਾ ਪਰਚਾ ਪਾਇਆ ਜਾਂਦਾ, ਅਬੋਹਰ ਥਾਣੇ ਵੱਲੋਂ ਉਹਨਾਂ ਦੇ 10,000 ਦੀ ਫਰੋਤੀ ਦਾ ਪਰਚਾ ਪਾਇਆ ਜਾਂਦਾ, ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਤੁਸੀਂ ਕਿੱਦਾਂ ਦੇਖਦੇ ਹੋ? ਮੈਨੂੰ ਤੁਸੀਂ ਦੱਸੋ। ਮੈਨੂੰ ਲੱਗਦਾ ਤੁਸੀਂ ਇਹ ਚੀਜ਼ ਨੂੰ ਕਿਤੇ ਸੱਚ ਤਾਂ ਨਹੀਂ ਮੰਨ ਬੈਠੇ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਇਹ ਚੀਜ਼ ਤੇ ਵੀ ਹਾਂ ਤੁਸੀਂ ਕਿਵੇਂ ਦੇਖਦੇ ਹੋ? ਮੈਂ ਤਾਂ ਇਹਨੂੰ ਨਾ
ਸਾਡਾ ਸਵਾਲ ਕਰਨਾ ਫਰਜ਼ ਆ।
ਮੈਂ ਤਾਂ ਨਾ ਇਹ ਚੀਜ਼ ਨੂੰ ਪਹਿਲਾਂ ਦੇਖਦਾ ਨਾ ਬਾਅਦ ਚੋਂ ਦੇਖਦਾ। punjab ਚੋਰੀ ਨਹੀਂ ਕਰ ਸਕਦਾ, punjab ਹੱਕ ਸੱਚ ਤੇ ਲੜ ਸਕਦਾ, ਅੜ ਸਕਦਾ, ਮਰ ਸਕਦਾ, ਮਿਟ ਸਕਦਾ, ਪਰ ਚੈਨੀ ਚੋਰੀ ਹੈ 10,000 ਦਾ ਯਾਰ ਸ਼ੂ ਵੀ ਨਹੀਂ ਆਉਂਦਾ, ਐਨਕ ਵੀ ਨਹੀਂ ਆਉਂਦੀ, 10,000 ਦਾ ਆ ਵੀ ਬਹੁਤ ਕੁਝ ਜਾਂਦਾ।
ਬਿਲਕੁਲ
ਠੀਕ ਹੈ ਨਾ। ਪਰ ਜੇ ਭਾਨੇ ਸਿੱਧੂ ਦੀ ਗੱਲ ਕਰਦੇ ਹੋ, ਭਾਨੇ ਸਿੱਧੂ ਜੇ ਫੇਸਬੁੱਕ ਤੇ ਫੋਟੋ ਪਾਉਂਦਾ ਨਾ, 60-70 ਹਜ਼ਾਰ ਰੁਪਏ ਦਾ ਉਹਦਾ ਆ ਜਾਂਦਾ ਉਹਨੂੰ। ਫੋਟੋ ਨਾ ਪਾ ਲੇ ਫੇਸਬੁੱਕ ਤੇ, ਉਹਨੇ 10,000 ਰੁਪਏ ਖੋਹਣਾ। ਚੈਨੀ ਕਿੰਨੇ ਦੀ ਹੈ?
ਬਿਲਕੁਲ।
ਲੱਖ ਦੀ ਹੋਊ, 2 ਲੱਖ ਦੀ ਹੋਊਗੀ, ਠੀਕ ਆ ਨਾ।
ਬਿਲਕੁਲ। ਹੂੰ ਹੂੰ
ਮੈਂ ਤਾਂ ਉਹਦੇ ਚੈਨੀ ਵੀ ਨਹੀਂ ਪਾਈ ਦੇਖੀ, ਜਨਾਨੀ ਨੇ ਮਾਰੀ ਆ ਨਾ ਉਹ, ਜਨਾਨੀ ਵਾਲੀ ਚੈਨੀ ਕੀ ਕਰਨੀ ਉਹਨੇ, ਕਿ ਵੇਚ ਬੂਚ ਦਿੱਤੀ?
ਹੂੰ ਹੂੰ। ਜੀ। ਹਾਂ।
ਹਾਂ ਯਾਰ ਹੋ ਸਕਦਾ ਹੈ, ਵੇਚ ਵੀ ਸਕਦਾ ਹੈ।
ਹੂੰ।
ਨਹੀਂ ਯਾਰ ਇਦਾਂ ਦੇ ਸਵਾਲ ਤੁਸੀਂ ਵੀ ਨਾ ਕਰਿਆ ਕਰੋ ਵੀਰੇ,
ਹਾਂ। ਠੀਕ ਹੈ
ਕਿਉਂਕਿ ਗਲਤ ਪ੍ਰਭਾਵ ਪੈਂਦਾ ਹੈ।
ਜੀ।
ਤੇ ਭਾਨਾ ਇੱਕ ਬੜਾ
ਨਹੀਂ, ਇਹ ਗੱਲਾਂ ਹੋ ਰਹੀਆਂ ਨਾ ਵਿੱਚ ਮੀਡੀਆ ਦੇ ਵਿੱਚ, ਇਹੀ ਗੱਲਾਂ ਹੋ ਰਹੀਆਂ, ਫਿਰੌਤੀ ਮੰਗ ਰਿਹਾ ਕਿ ਚੈਨੀ ਖੋਹ ਰਿਹਾ, ਤਾਂ ਕਰਕੇ ਸਵਾਲ ਕਰ ਰਹੇ ਆਪਾਂ।
ਨਾ ਤਾਂ ਵੀਰੇ ਉਹ ਫਿਰੌਤੀ ਮੰਗਣ ਵਾਲਾ ਇਨਸਾਨ ਹੈ, ਨਾ ਉਹ ਚੋਰੀ ਕਰਨੇ ਵਾਲਾ, ਤੇ ਉਹ ਇੱਕ ਇਨਸਾਨ, ਉਹ ਇਨਸਾਨ ਹੈ ਵੀ ਉਹ ਕੰਮ ਕਰਦਾ।
ਹੂੰ
ਇਹ ਸਿੱਧੂ ਮੂਸੇ ਵਾਲਾ ਦੇਖਿਆ ਸੀਗਾ, ਉਹ ਹੀਰਾ ਹੈ।
ਹੂੰ। ਬਿਲਕੁਲ ਜੀ।
ਕੁਛ ਕੁ ਇਨਸਾਨ ਇਦਾਂ ਦੇ ਨੇ, ਸਿੱਧੂ ਮੂਸੇ ਵਾਲਾ ਸਾਰੀ ਜ਼ਿੰਦਗੀ ਵਾਸਤੇ ਜਿਉਂਦਾ, ਆਹ ਬੰਦਾ ਮੇਰੇ ਲਈ ਹਮੇਸ਼ਾ ਜਿਉਂਦਾ ਹਨਾ, ਸਤਨਾਮ ਖੱਟੜਾ ਮੇਰਾ ਵੀਰ ਆ।
ਹੂੰ ਹੂੰ। ਖਟੜਾ ਜੀ।
ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਹੀਰਿਆਂ ਨੂੰ ਜਿਉਂਦੇ ਜੀ ਪਹਿਚਾਣ ਲਓ ਨਾ,
ਹੂੰ
punjab ਬੜਾ ਹੀ ਮਾੜੀ ਕਿਸਮਤ ਦਾ ਰਿਹਾ ਸ਼ੁਰੂ ਤੋਂ ਹੀ, ਵੀ ਇਹਨਾਂ ਨੂੰ ਹੀਰਿਆਂ ਦੀ ਪਹਿਚਾਣ ਨਾ ਹੀਰਾ ਟੁੱਟਣ ਤੋਂ ਬਾਅਦ ਹੀ ਆਈ ਹੈ।
ਹੂੰ। ਠੀਕ ਹੈ ਜੀ।
ਤੇ ਆਹ ਹੀਰਾ ਹੁਣ ਇਹਨੂੰ ਇਹ punjab ਨਾ ਘਸਾਉਣ ਲੱਗਿਆ ਹੋਇਆ ਇਹ ਹੀਰੇ ਨੂੰ।
ਹੂੰ
ਜਦੋਂ ਹੀਰਾ ਪੂਰਾ ਚਮਕਣਾ ਨਾ ਹਨਾ, ਉਦੋਂ ਤੱਕ ਵਕਤ ਵੀ ਬੀਤ ਜਾਂਦਾ, ਉਹ ਚੀਜ਼ਾਂ ਨਹੀਂ ਆਉਂਦੀਆਂ ਹੈਗੀਆਂ।
ਹੂੰ
ਪਰ ਮੈਂ ਤਾਂ ਦੋਹੇ ਹੱਥ ਜੋੜ ਕੇ punjab ਅੱਗੇ ਬੇਨਤੀ ਕਰੂੰਗਾ ਵੀਰਿਓ, ਜਿਉਂਦੇ ਜੀ ਪਹਿਚਾਣ ਲਿਆ ਕਰੋ, ਮਰਿਆਂ ਤੋਂ ਬਾਅਦ ਨਾ ਫੋਟੋਆਂ ਪਾਇਆ ਕਰੋ ਵੀ ਬੰਦਾ ਬਹੁਤ ਘੈਂਟ ਸੀਗਾ।
ਹੂੰ। ਅੱਛਾ ਜੀ।
ਮੈਂ ਤੁਹਾਡੇ ਅੱਗੇ ਅਰਦਾਸ ਕਰਦਾ ਤਾਂ ਤੁਹਾਡੇ ਅੱਗੇ, ਚਲੋ ਤੁਸੀਂ ਵੀ ਰੱਬੇ ਹੋ, ਤੁਹਾਡੇ ਅੱਗੇ ਵੀ ਹੱਥ ਜੋੜ ਕੇ ਅਸੀਂ ਬੇਨਤੀ ਕਰ ਦਿੰਦੇ ਆ ਵੀਰ ਬਣ ਕੇ ਭਾਨੇ ਨੂੰ ਸਾਂਭੋ। ਜਿਹੜੇ ਹੱਕ ਸੱਚ ਦੀਆਂ ਲੜਾਈਆਂ ਲੜਨ ਵਾਲੇ ਬਾਹਲੇ ਲੋਕ ਨਹੀਂ ਹੈਗੇ, ਕੁਛ ਕੁ ਨੇ, ਉਂਗਲਾਂ ਤੇ ਗਿਣੇ ਜਾਂਦੇ ਨੇ। ਯਾਰ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਪਹਿਚਾਣੋ ਤੇ ਨਾਲ ਖੜੋ। ਤੇ ਜਿਹੜੇ ਝੂਠੇ ਪਰਚੇ ਪਾਉਂਦੇ ਨੇ ਨਾ, ਇਹਨਾਂ ਦਾ ਵੀ ਹੱਲ ਤੁਹਾਡੀ ਕਚਹਿਰੀ 'ਚ ਹੋਣਾ, ਹੋਰ ਕੋਈ ਕਚਹਿਰੀ ਨਹੀਂ ਹੈਗੀ। ਜਿਹੜੀ ਕਚਹਿਰੀ ਤੁਸੀਂ ਆਪ ਲਾਈ ਹੋਈ ਹੈ ਨਾ, ਉਹ ਕਚਹਿਰੀ 'ਚ ਜਿਹੜੇ ਬੰਦੇ ਦਾ ਇੱਕ ਵਾਰੀ ਤੁਸੀਂ ਕਰਤਾ ਨਾ ਫੈਸਲਾ, ਉਹਦਾ ਕਿਤੇ ਹੋਰ ਫੈਸਲਾ ਨਹੀਂ ਹੋਣਾ, ਨਾ ਹੀ ਹੋ ਸਕਦਾ। ਸੋ ਭਾਨਾ ਇੱਕ ਬਹੁਤ ਘੈਂਟ ਤੇ ਬਹੁਤ ਵਧੀਆ ਤੇ ਸੁਲਝਿਆ ਹੋਇਆ ਜਵਾਨ। ਹਾਂ, ਬੋਲ ਤੱਤਾ ਜਾਂਦਾ। ਉਹ ਮੈਂ ਵੀ ਉਹਨੂੰ ਕਹਿਣਾ ਹੁੰਦਾ ਵੀ ਤੱਤਾ ਨਾ ਬੋਲਿਆ ਕਰ, ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗਦਾ ਹੁਣ ਵੀ ਮੈਂ ਜਦੋਂ ਬੋਲ ਜਾਣਾ। ਚਲੋ ਇਹ ਵੀ
ਤੇ ਤੁਸੀਂ ਪ੍ਰਸ਼ਾਸਨ ਨੂੰ ਕਿਵੇਂ ਦੇਖਦੇ ਹੋ ਜਿਹੜੇ ਉਹਨਾਂ ਉੱਤੇ ਪਰਚੇ ਪਾਈ ਜਾਂਦੇ ਆ? ਜੇ ਮੈਂ ਦੁਬਾਰਾ ਫੇਰ ਗੱਲ ਕਰਦਾ ਹਨਾ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਆਪਣਾ ਸਰਕਾਰਾਂ ਨੂੰ ਡਰ ਆ ਕਿ ਅੱਗੇ ਜਿਹੜਾ 24 ਚ ਐਮਪੀ ਦੇ ਇਲੈਕਸ਼ਨ ਆ ਰਹੇ ਨੇ, ਉਹਦੇ ਬਾਰੇ?
ਅਫਸਰ ਕੌਣ ਨੇ? ਅਫਸਰ ਸਾਡੇ ਨੇ, ਸਾਡੇ ਭਰਾ, ਸਾਡੇ ਦੋਸਤ, ਸਾਡੇ ਮਿੱਤਰ, ਸਾਡੇ ਚਾਚੇ ਤਾਏ, ਉਹ ਅਫਸਰ ਨੇ ਯਾਰ। ਤੇ ਉਹਨਾਂ ਨੇ ਵਿਚਾਰਿਆਂ ਨੇ ਕੰਮ ਕਦੋਂ ਕਰਨਾ? ਉਹਨਾਂ ਨੇ ਡਿਊਟੀ ਵੀ punjab 'ਚ ਕਰਨੀ ਹੈ। ਉਹਨਾਂ ਨੂੰ ਵਿਚਾਰਿਆਂ ਨੂੰ ਜੋ ਹੁਕਮ ਮਿਲਿਆ, ਉਹਨਾਂ ਨੇ ਉਹ ਕੰਮ ਕਰਤਾ।
ਠੀਕ ਹੈ।
ਮੈਂ punjab ਪੁਲਿਸ ਦੀ ਕੋਈ ਗਲਤੀ ਨਹੀਂ ਕੱਢਦਾ, punjab ਪੁਲਿਸ ਹਮੇਸ਼ਾ ਹੀ ਵਧੀਆ ਕੰਮ ਕਰਦੀ ਆਉਂਦੀ ਹੈ। ਦੇਖੋ ਜੀ, ਮੇਰੇ ਫੀਲਡ ਦੇ ਵਿੱਚ, ਐਕਟਿੰਗ ਲਾਈਨ ਦੇ ਵਿੱਚ ਮੈਂ ਕਹਾਂ ਸਾਰੇ ਵਧੀਆ ਨੇ, ਨਹੀਂ ਵਧੀਆ ਹੈਗੇ। ਮੈਂ ਤੁਹਾਡੀ ਲਾਈਨ ਦੇ ਵਿੱਚ ਕਹਾਂ ਸਾਰੇ ਵਧੀਆ ਨਹੀਂ ਹੈਗੇ, ਹੁੰਦੇ ਆ ਮਾੜੇ ਇਨਸਾਨ ਵੀ ਹੁੰਦੇ ਆ, ਬਟ ਉਹਨਾਂ ਨੂੰ ਵਿਚਾਰਿਆਂ ਨੂੰ ਯਾਰ ਕੀ ਕਹਿਣਾ, ਉਹ ਤਾਂ ਵਿਚਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੇ ਇੱਕ ਚੌਂਕ 'ਚ ਖੜਾ ਤੇ ਚੌਂਕ 'ਚ ਡਿਊਟੀ ਕਰੀ ਜਾਂਦੇ ਨੇ, ਕਿਤੇ ਖੜਾ ਤੇ ਕਿਤੇ, ਉਹਨਾਂ ਨੂੰ ਤਾਂ ਹੁਕਮ ਆਉਂਦੇ ਆ, ਉਹਨਾਂ ਦਾ ਕਸੂਰ ਨਹੀਂ ਹੈ। punjab ਪੁਲਿਸ ਤੇ ਆਰਮੀ, ਜਿਹੜੇ punjab ਦੇ ਨੌਜਵਾਨ ਫੌਜ ਦੇ ਵਿੱਚ ਨੇ ਨਾ, ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਹੁਕਮ ਆਉਂਦੇ ਆ ਯਾਰ। ਇਹਨਾਂ ਦਾ ਕੋਈ ਕਸੂਰ ਨਹੀਂ, ਇਹ ਤਾਂ ਆਪਦੀ ਡਿਊਟੀ ਨਿਭਾ ਰਹੇ ਨੇ। ਡਿਊਟੀ ਨਿਭਾਉਣੀ ਜੇ ਮਾੜੀ ਗੱਲ ਆ ਤਾਂ ਤੁਸੀਂ ਮੈਨੂੰ ਕੋਈ ਦੱਸੋ ਵੀ ਮਾੜੀ ਗੱਲ ਆ, ਫਿਰ ਤਾਂ ਮੈਂ ਬੋਲਾਂ ਕੁਛ ਅੱਗੇ ਵੀ ਹਾਂ ਵੀ ਮਾੜਾ ਕਰਦੇ ਨੇ।
ਤੁਹਾਨੂੰ ਲੱਗਦਾ ਜੋ punjab ਦੇ ਜ਼ਮੀਨੀ ਪੱਧਰ ਦੇ ਮੁੱਦੇ ਨੇ, ਉਹਨਾਂ ਉੱਤੇ ਜਦੋਂ ਬੰਦਾ ਬੋਲਦਾ ਤਾਂ ਸਰਕਾਰਾਂ ਕਿਤੇ ਨਾ ਕਿਤੇ ਬੰਦੇ ਤੇ ਨਿਸ਼ਾਨਾ ਕੱਸਦੀਆਂ ਨੇ? ਜਿਵੇਂ ਏਜੰਟਾਂ ਦਾ ਮੁੱਦਾ ਹੋਇਆ ਉਸ ਜਗ੍ਹਾ ਤੇ, ਜਾਂ ਨਸ਼ੇ ਦਾ ਹੋ ਗਿਆ, ਪੰਜਾਬੀ ਬੋਲੀ ਦਾ।
ਦੇਖੋ ਜੀ, ਨਸ਼ੇ ਨੂੰ ਵੀ ਸਰਕਾਰ ਰੋਕ ਸਕਦੀ ਹੈ, ਏਜੰਟਾਂ ਨੂੰ ਵੀ ਸਰਕਾਰ ਰੋਕ ਸਕਦੀ ਹੈ, ਤੇ ਜਵਾਨੀ ਬਾਹਰੇ ਜਾਣ ਤੋਂ ਵੀ ਸਰਕਾਰ ਰੋਕ ਸਕਦੀ ਹੈ। ਬਟ ਸਰਕਾਰ ਨੂੰ ਰੋਕਣਾ ਪੈਣਾ ਨਾ, ਕਦਮ ਚੱਕਣਾ ਪੈਣਾ ਨਾ। ਜੇ ਆਪਾਂ ਕਦਮ ਨਹੀਂ ਚੱਕਾਂਗੇ, ਰੋਕਾਂਗੇ ਨਹੀਂ, ਕਿੱਦਾਂ ਰੁਕਣਗੀਆਂ ਚੀਜ਼ਾਂ ਯਾਰ? ਰੋਕਣਾ ਪੈਣਾ ਨਾ ਵੀਰੇ। ਸਰਕਾਰ ਨੂੰ ਚਾਹੀਦਾ ਕੋਈ ਹੱਲ ਕਰਨ, ਹਨਾ। ਕੰਮ ਬਹੁਤ ਆ punjab ਦੇ ਵਿੱਚ, ਜੇ ਕਹੋ ਵੀ ਕੰਮ ਨਹੀਂ ਹੈਗਾ, ਬਹੁਤ ਕੰਮ ਹੈ।
ਹਨਾ। Punjab ਦੇ ਵਿੱਚ ਜੇ ਮੈਂ ਕਹਾਂ ਨਸ਼ਾ ਨਹੀਂ ਹੈਗਾ, ਨਸ਼ਾ ਵੀ ਬਹੁਤ ਆ, ਪਰ ਉਹਦਾ ਹੱਲ ਹੈ। ਮੈਂ ਇੱਕ ਵਾਰੀ ਸੋਚਦਾ ਸੀਗਾ, ਆਪਾਂ ਭੁੱਕੀ ਦੀ ਮੰਗ ਕਰੀ ਜਾਂਦੇ ਹਾਂ ਵੀ ਸਾਨੂੰ ਖਸਖਸ ਦੀ ਖੇਤੀ ਦੀ ਦਿਓ ਦਿਓ ਦਿਓ, ਪਰ ਖਸਖਸ ਦੀ ਖੇਤੀ ਤੇ ਹੁਣ ਚਿੱਟਾ ਹਰੀਨ ਜਿਹੜੀ ਬਣਦੀ ਆ, ਉਹ ਸਾਰੀ ਅਫੀਮ ਤੋਂ ਹੀ ਬਣਦੀ ਆ, ਠੀਕ ਹੈ ਨਾ।
ਹੂੰ ਬਿਲਕੁਲ।
ਤੁਸੀਂ ਸੋਚ ਕੇ ਦੇਖੋ, ਜੇ ਆਪਾਂ ਨੂੰ ਸਰਕਾਰ ਖਸਖਸ ਦੀ ਖੇਤੀ ਦੀ ਪਰਮਿਸ਼ਨ ਦਿੰਦੀ ਆ ਤਾਂ ਫਿਰ ਹੋਰ ਨਸ਼ਾ ਕਿੰਨਾ ਜ਼ਿਆਦਾ ਉਹਦੀ ਪ੍ਰੋਡਕਸ਼ਨ ਹੋਣੀ ਹੈ, ਬਹੁਤ ਜ਼ਿਆਦਾ ਹੋਊਗੀ।
ਹੂੰ
ਤੇ ਮੈਂ ਚਾਹੁੰਦਾ ਸੀਗਾ ਇੱਕ ਅਫੀਮ ਹੈ, ਅਫੀਮ ਸਰਕਾਰ ਆਪ ਰੱਖੇ, ਪੋਸਤ ਲੋਕਾਂ ਨੂੰ ਦੇਵੇ, ਪੋਸਤ ਤੋਂ ਕੋਈ ਨਸ਼ਾ ਨਹੀਂ ਬਣਦਾ।
ਹੂੰ
ਹੋਰ ਕੀ ਪੋਸਤ ਭੁੱਕੀ ਹਨਾ ਜੈਲਦਾਰ ਸਾਹਿਬ, ਡੋਡੇ ਡੋਡੇ ਹੀ ਰਹਿੰਦੇ, ਡੋਡੇ ਤੋਂ ਹੋਰ ਕੋਈ ਨਸ਼ਾ ਨਹੀਂ ਬਣਦਾ।
ਹੂੰ
ਸੋ ਇਹ ਇੱਕ ਬਣ ਸਕਦਾ, ਸਰਕਾਰ ਬਹਿ ਕੇ ਵਿਚਾਰ ਕਰ ਸਕਦੀ ਹੈ। ਮੈਨੂੰ ਤਾਂ ਐਡਾ ਹੈ ਨਹੀਂ ਇਹਦੇ ਵਾਸਤੇ ਵੀ ਬਈ ਮੈਂ ਕਹਾਂ, ਮੈਂ ਤਾਂ ਕਹਿੰਦਾ ਕੋਈ ਨਸ਼ਾ ਹੀ ਨਹੀਂ ਕਰਨਾ ਚਾਹੀਦਾ।
ਹੂੰ
ਤੁਸੀਂ ਮਿਹਨਤ ਮਾਰੋ, ਆਪਦੇ ਮਾਂ ਪਿਓ ਦੀ ਸੇਵਾ ਕਰੋ, ਵਧੀਆ। ਜਿਹੜੇ Punjab ਦੇ ਹੀਰੇ ਨੇ ਜਿਉਂਦੇ ਜੀ ਪਹਿਚਾਣੋ ਵੀਰੇ, ਬਹੁਤ ਟਾਈਮ ਹੋ ਜਾਊਗਾ, Punjab Punjab ਨਹੀਂ ਰਹਿਣਾ। ਆਪਦੇ ਪਿੰਡ ਬਾਹਰ ਨਿਕਲ ਕੇ ਦੇਖੋ, 6 ਵਜੇ ਤੋਂ ਬਾਅਦ ਰੋਟੀ ਖਾਣ ਤੋਂ ਬਾਅਦ ਜਾਂ ਗੇੜਾ ਮਾਰਦੇ ਹੋ, ਪਹਿਲਾਂ 15 ਜਾਣੇ ਖੜੇ ਤੇ ਹੁਣ 5 ਹੈਗੇ ਨੇ ਉੱਥੇ, ਨਹੀਂ ਹੈਗੇ ਨਾ, ਤਾਂ Punjab ਖਤਮ ਹੋ ਰਿਹਾ ਹੈ ਵੀਰੇ। ਪਹਿਚਾਣੋ ਯਾਰ, ਬਾਹਰੇ ਆਪਦੇ ਮੋੜ ਤੇ ਖੜ ਕੇ ਬੀਹੀ ਦੀਆਂ ਬੁੜੀਆਂ ਨਾਲ, ਆਂਟੀਆਂ ਨਾਲ, ਚਾਚਿਆਂ ਨਾਲ, ਤਾਇਆਂ ਨਾਲ ਜਦੋਂ ਗੱਲਾਂ ਵੱਜਦੀਆਂ ਨੇ ਨਾ, ਡਿਪਰੈਸ਼ਨ ਲਹਿੰਦੀ ਆ, ਬੰਦਾ ਫਰੈਸ਼ ਹੁੰਦਾ। ਸੋ ਆਪਦੇ ਪਰਿਵਾਰ ਨੂੰ, ਆਪਦੇ ਪਿੰਡ ਨੂੰ ਸਾਰੇ ਕਿਤੇ ਟਾਈਮ ਦਿਓ ਤੇ ਬਾਬਾ ਮਿਹਰ ਕਰੇ ਵੀ ਖੁਸ਼ ਰਹੋ, ਆਬਾਦ ਰਹੋ। ਬਾਕੀ ਹੋਰ ਦੱਸੋ ਜੀ, ਕੀ ਸੇਵਾ ਕਰ ਸਕਦੇ ਆ?
ਤੇ ਜਾਂਦੇ ਜਾਂਦੇ Punjab ਦੇ ਯੂਥ ਨੂੰ, Punjab ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਇਸ ਇਕੱਠ ਦੇ ਉੱਤੇ ਤੁਸੀਂ ਆਏ ਹੋ, ਕੀ ਦੱਸਣਾ ਚਾਹੋਗੇ?
Punjab ਦਾ ਯੂਥ ਬਹੁਤ ਹੀ ਘੈਂਟ ਯੂਥ ਹੈ, ਬਹੁਤ ਹੀ ਪੜ੍ਹਿਆ ਲਿਖਿਆ, ਠੀਕ ਹੈ ਜੀ। ਤੇ ਮੈਂ ਤਾਂ Punjab ਦੇ ਯੂਥ ਨੂੰ ਇਹ ਕਹੂੰਗਾ ਵੀ ਐਂ ਬਣ ਕੇ ਰਹੋ, ਇੱਕ ਮਿੱਕ ਬਣ ਕੇ ਰਹੋ, ਠੀਕ ਹੈ ਨਾ।
ਹੂੰ ਜੀ।
ਹੁਣ ਜਿਵੇਂ ਇੱਕ ਕਾਲ ਤੇ ਇੱਥੇ ਸਾਰੇ ਇਕੱਠੇ ਹੋਏ ਨੇ, 5 ਤਰੀਕ ਨੂੰ ਇਕੱਠੇ ਹੋਣਗੇ, ਹਨਾ।
ਹੂੰ
ਜੇ ਤੁਹਾਨੂੰ ਲੱਗਦਾ ਕਿਸੇ Punjab ਦੇ ਕਿਸੇ ਵੀ ਜਵਾਨ ਨੌਜਵਾਨ ਨਾਲ ਕੋਈ ਮਾੜੀ ਗੱਲ ਹੁੰਦੀ ਹੈ, ਕੋਈ ਵੀ ਕਰਦਾ, ਚਾਹੇ ਮੈਂ ਕਰਦਾ, ਚਾਹੇ ਕੋਈ ਵੀ ਕਰਦਾ ਗਾ, ਤਾਂ Punjab ਨੂੰ ਇਕੱਠਾ ਹੋਣ ਦਾ ਹੱਕ ਹੈਗਾ। ਤੇ Punjab ਉਹ ਇਕੱਠ ਦਾ ਵਿੱਚ ਜੱਜ ਵੀ ਆਪ ਆ, ਵਕੀਲ ਵੀ ਆਪ ਆ, ਕਚਹਿਰੀ ਵੀ ਆਪ ਆ ਤੇ ਫੈਸਲਾ ਵੀ ਆਪ ਸੁਣਾਉਣਾ। ਪਰ ਮੈਨੂੰ ਇੰਨਾ ਕੁ ਮਾਣ ਆ Punjab ਦੇ ਯੂਥ ਤੇ, ਜਿੱਥੇ ਇਕੱਠਾ ਹੋ ਕੇ ਖੜ ਗਿਆ, ਇਹ ਫੈਸਲਾ ਵੀ ਅਟੱਲ ਹੈ ਤੇ ਸਹੀ ਕਰਕੇ ਦਿੰਦੇ ਨੇ।
5 ਤਰੀਕ ਦੀ ਕਾਲ ਕਿੱਥੇ ਤੇ ਕਿਉਂ ਦਿੱਤੀ ਗਈ ਆ?
ਬਈ ਉਹ ਲੱਖੇ ਬਾਈ ਉਹਨਾਂ ਨੇ ਦਿੱਤੀ ਹੈ ਤੇ ਮੈਂ ਥੋੜਾ ਜਿਹਾ ਮੈਨੂੰ ਇੰਨਾ ਕੁ ਪਤਾ ਵੀ 5 ਤਰੀਕ ਦੀ ਕਾਲ ਦਿੱਤੀ ਹੈ। ਮੈਂ ਉੱਥੇ ਭਾਨੇ ਬਾਈ ਦੇ ਛੋਟੇ ਭਰਾ ਨੂੰ ਮਿਲਣ ਲੱਗ ਗਿਆ ਸੀਗਾ, ਮੇਰੇ ਨਾਲ ਉਹ ਮੇਰੇ ਤੋਂ ਸੁਣੀ ਨਹੀਂ ਗਈ।
ਹੂੰ
ਤੇ 5 ਤਰੀਕ ਦੀ ਕਾਲ ਜ਼ਰੂਰ ਦਿੱਤੀ ਹੈ, ਮੈਨੂੰ ਇੰਨਾ ਪਤਾ ਹੈ, ਕਿਉਂਕਿ ਮੈਂ ਆਮਨੇ ਨੂੰ ਮਿਲਣ ਲੱਗ ਗਿਆ ਸੀਗਾ, ਤਾਂ ਕਰਕੇ ਮੇਰੇ ਤੋਂ ਗੱਲ ਪੂਰੀ ਸੁਣੀ ਨਹੀਂ ਗਈ।
ਅੱਛਾ।
ਪਰ 5 ਤਰੀਕ ਦੀ ਕਾਲ ਇਹ ਹੈਗੀ।